ਸੱਪਾਂ ਤੋਂ ਵੀ ਖਤਰਨਾਕ ਹੋ ਗਿਆ ਹੈ ਅੱਜ ਕੱਲ੍ਹ ਦਾ ਇਨਸਾਨ। ਸੱਪ ਤਾਂ ਆਪਣੀ ਸੁਰੱਖਿਆ ਲਈ ਡਸਦਾ ਹੈ ਤੇ ਇਨਸਾਨ ਆਪਣੇ ਮਤਲਬ ਦੇ ਲਈ। ਚੰਦ ਕੁ ਘਟੀਆ ਕਿਸਮ ਦੇ ਲੋਕਾਂ ਦੀ ਵਜ੍ਹਾ ਨਾਲ ਔਰਤ ਦੀ ਵਫਾ ਵੀ ਬਦਨਾਮ ਹੈ ਤੇ ਮਰਦ ਦੀ ਮੁਹੱਬਤ ਵੀ। ਚੰਗੀ ਸੋਚ ਰੱਖਣ ਵਾਲੇ ਲੋਕ ਅਕਸਰ ਚੰਗੀ ਸ਼ਕਲ ਵਾਲੇ ਲੋਕਾਂ ਤੋਂ ਹਾਰ ਜਾਂਦੇ ਨੇ। ਹਰ ਕਿਸੇ ਨੂੰ ਇੰਨੀ ਸਾਦਗੀ ਨਾਲ ਵੀ ਨਾ ਮਿਲੋ, ਇਹ ਦੌਰ ਅਲੱਗ ਹੈ ਤੇ ਇਹ ਲੋਕ ਅਲੱਗ ਨੇ। ਮਨੁੱਖ ਦੀ ਜਾਇਦਾਦ ਨਾ ਦੌਲਤ ਹੈ ਤੇ ਨਾ ਧਨ ਹੈ। ਅਸਲ ਵਿੱਚ ਉਸ ਦੀ ਜਾਇਦਾਦ ਤਾਂ ਉਸ ਦਾ ਮੁਸਕਰਾਉਂਦਾ ਹੋਇਆ ਪਰਿਵਾਰ ਤੇ ਸੰਤੁਸ਼ਟ ਮਨ ਹੀ ਹੁੰਦਾ ਹੈ। ਆਪਣਿਆਂ ਨੂੰ ਅਜ਼ਮਾ ਕੇ ਤਾਂ ਦੇਖੋ, ਜੇ ਦੁਸ਼ਮਣਾਂ ਨਾਲ ਪਿਆਰ ਨਾ ਹੋਇਆ ਤਾਂ ਕਹਿਣਾ। ਜਦੋਂ ਤੱਕ ਪੁੱਤਰ ਆਪ ਪਿਤਾ ਨਹੀਂ ਬਣ ਜਾਂਦਾ, ਉਸ ਨੂੰ ਆਪਣੇ ਪਿਤਾ ਦਾ ਹਰ ਫੈਸਲਾ ਬੁਰਾ ਹੀ ਲੱਗਦਾ ਹੈ। ਜਿਹੜਾ ਕੰਮ ਕਰਨ ਨਾਲ ਤੁਹਾਡਾ ਘਰ ਚੱਲਦਾ ਹੋਵੇ, ਉਸ ਕੰਮ ਨੂੰ ਕਰਨ ਵਿੱਚ ਕਦੇ ਵੀ ਸ਼ਰਮ ਮਹਿਸੂਸ ਨਾ ਕਰਿਓ। ਸਮਝਣਾ ਤੇ ਸਮਝਾਉਣਾ ਹਮੇਸ਼ਾ ਸਾਡੇ ਵੱਸ ਵਿੱਚ ਨਹੀਂ ਹੁੰਦਾ, ਕੁਝ ਕੰਮ ਸਮਾਂ ਆਪ ਕਰਦਾ ਹੈ। ਜ਼ਰੂਰਤ ਤੋਂ ਜ਼ਿਆਦਾ ਹੁਸ਼ਿਆਰੀ ਤੇ ਜ਼ਰੂਰਤ ਤੋਂ ਜ਼ਿਆਦਾ ਵਿਸ਼ਵਾਸ ਹਮੇਸ਼ਾ ਨੁਕਸਾਨਦੇਹ ਹੀ ਹੁੰਦਾ ਹੈ। ਜ਼ਿੰਦਗੀ ਵਿੱਚ ਇੰਨੇ ਗਰੀਬ ਕਦੇ ਨਾ ਬਣਿਓ ਕਿ ਆਪਣੇ ਵਕਤ ਦੀ ਭੀਖ ਤੁਹਾਨੂੰ ਦੂਜਿਆਂ ਤੋਂ ਮੰਗਣੀ ਪਵੇ। ਪਹਿਲਾਂ ਜ਼ਿੰਦਗੀ ਵਿੱਚ ਥੋੜ੍ਹਾ ਤਣਾਅ ਰਹਿੰਦਾ ਸੀ ਤੇ ਹੁਣ ਤਣਾਅ ਵਿੱਚ ਜ਼ਿੰਦਗੀ ਥੋੜ੍ਹੀ ਰਹਿ ਗਈ ਹੈ। ਜਦੋਂ ਬੈਂਕ ਬੈਲੈਂਸ ਵੱਧਦਾ ਹੈ ਤਾਂ ਦੋਸਤ ਤੇ ਦੁਸ਼ਮਣ ਦੋਵੇਂ ਵੱਧ ਜਾਂਦੇ ਨੇ। ਇਹੀ ਦੁਨੀਆ ਦੀ ਸੱਚਾਈ ਹੈ। ਦੁਨੀਆ ਦੇ ਦੋ ਅਸੰਭਵ ਕੰਮ ਮਾਂ ਦੀ ਮਮਤਾ ਤੇ ਪਿਤਾ ਦੀ ਸਮਰੱਥਾ ਦਾ ਪਤਾ ਲਗਾਉਣਾ ਹੈ। ਸਾਡੀ ਆਤਮਾ ਹਮੇਸ਼ਾ ਜਾਣਦੀ ਹੈ ਕਿ ਕੀ ਸਹੀ ਹੈ ਤੇ ਕੀ ਗਲਤ ਹੈ, ਪਰ ਮਨੁੱਖ ਦੇ ਸਾਹਮਣੇ ਚੁਣੌਤੀ ਤਾਂ ਸਿਰਫ ਮਨ ਨੂੰ ਸਮਝਾਉਣ ਦੀ ਹੁੰਦੀ ਹੈ। ਵੀ ਆਈ ਪੀ ਲੋਕਾਂ ਨਾਲ ਸੰਬੰਧ ਰੱਖਣ ਨਾਲ ਸਿਰਫ ਸਲਾਹ ਮਿਲਦੀ ਹੈ। ਛੋਟੇ ਲੋਕਾਂ ਨਾਲ ਸੰਬੰਧ ਬਣਾ ਕੇ ਰੱਖੋ, ਅੱਧੀ ਰਾਤ ਨੂੰ ਵੀ ਕੰਮ ਆਉਣਗੇ। ਇੱਕ ਤਾਂ ਜੀਵਨ ਵਿੱਚ ਕਦੇ ਵੀ ਹੰਕਾਰ ਨਾ ਕਰੋ ਤੇ ਦੂਸਰਾ ਕੋਈ ਵਹਿਮ ਨਾ ਪਾਲੋ। ਲੱਖਾਂ ਰੁਪਏ ਦੀ ਕਾਰ ਇੱਕ ਚਾਬੀ ਤੇ ਬ੍ਰੇਕ ਤੇ ਨਿਰਭਰ ਕਰਦੀ ਹੈ। ਕਰੋੜਾਂ ਦਾ ਘਰ ਜਿੰਦਰੇ ਤੇ ਚਾਬੀ ਉੱਪਰ ਨਿਰਭਰ ਕਰਦਾ ਹੈ। ਇਸੇ ਤਰ੍ਹਾਂ ਸਾਡੀ ਸ਼ਖਸੀਅਤ ਵੀ ਸਾਡੀ ਸੋਚ, ਸੁਭਾਅ ਤੇ ਸੰਸਕਾਰਾਂ ਤੇ ਨਿਰਭਰ ਕਰਦੀ ਹੈ। ਕਿਸੇ ਨੂੰ ਪੱਟੀ ਪੜ੍ਹਾਉਣ ਨਾਲੋਂ ਚੰਗਾ ਤਾਂ ਇਹ ਹੁੰਦਾ ਹੈ ਕਿ ਅਸੀਂ ਕਿਸੇ ਦੇ ਜ਼ਖਮਾਂ ਤੇ ਪੱਟੀ ਬੰਨ੍ਹਣੀ ਸਿੱਖ ਲਈਏ।
ਦਰਦ ਮੈਨੂੰ ਲੱਭ ਹੀ ਲੈਂਦਾ ਹੈ ਨਿੱਤ ਨਵੇਂ ਬਹਾਨੇ ਦੇ ਨਾਲ। ਅਸਲ ਵਿੱਚ ਉਹ ਵਾਕਿਫ ਹੋ ਗਿਆ ਹੈ ਮੇਰੇ ਹਰ ਟਿਕਾਣੇ ਤੋਂ। ਅਜੀਬ ਰਿਵਾਜ਼ ਹੈ ਇਸ ਦੁਨੀਆ ਦਾ, ਇਹ ਰਿਵਾਜ਼ ਅਸੀਂ ਬਦਲਦੇ ਕਿਉਂ ਨਹੀਂ? ਜਿਉਂਦੇ ਨੂੰ ਕਹਿੰਦੇ ਹਾਂ ਚੁੱਪ ਰਹੋ ਤੇ ਮੁਰਦਿਆਂ ਨੂੰ ਕਹਿੰਦੇ ਹਾਂ ਬੋਲਦਾ ਕਿਉਂ ਨਹੀਂ? ਮੰਗਣ ਨਾਲੋਂ ਕਮਾਉਣਾ ਸਿੱਖੋ, ਉਹ ਚਾਹੇ ਇੱਜ਼ਤ ਹੋਵੇ ਜਾਂ ਫਿਰ ਦੌਲਤ। ਤਨ ਤੇ ਮਨ ਦੋਹਾਂ ਪੱਖੋਂ ਮਜ਼ਬੂਤ ਬਣੋ, ਕਿਉਂਕਿ ਇਹ ਦੁਨੀਆ ਕਮਜ਼ੋਰ ਲੋਕਾਂ ਨੂੰ ਬਹੁਤ ਪਰੇਸ਼ਾਨ ਕਰਦੀ ਹੈ। ਇਹ ਹਸਾਉਣ ਵਾਲੇ ਲੋਕ ਵੀ ਬੜੇ ਮਤਲਬੀ ਹੁੰਦੇ ਨੇ। ਜਿੰਨਾ ਇਹ ਹਸਾਉਂਦੇ ਨੇ ਉਸ ਤੋਂ ਜ਼ਿਆਦਾ ਰਵਾ ਕੇ ਜਾਂਦੇ ਨੇ। ਅੱਜ ਕੱਲ੍ਹ ਥੋੜ੍ਹਾ ਸਾਵਧਾਨ ਰਹਿਣਾ ਚਾਹੀਦਾ ਹੈ, ਕਿਉਂਕਿ ਲੋਕ ਖੁਸ਼ੀਆਂ ਖੋਹ ਕੇ ਖੁਸ਼ ਰਹਿਣ ਦੀ ਦੁਆ ਦਿੰਦੇ ਨੇ। ਕਿਸਮਤ ਦਾ ਰੋਣਾ ਰੋਣ ਨਾਲ ਕੁਝ ਨਹੀਂ ਹੁੰਦਾ। ਹਰ ਇਨਸਾਨ ਨੂੰ ਓਨਾ ਹੀ ਮਿਲਦਾ ਹੈ ਜਿੰਨੀ ਉਹ ਕੋਸ਼ਿਸ਼ ਕਰਦਾ ਹੈ। ਸੂਰਜ ਤੇ ਪਿਤਾ ਦੀ ਤਪਸ਼ ਨੂੰ ਬਰਦਾਸ਼ਤ ਕਰਨਾ ਸਿੱਖੋ, ਕਿਉਂਕਿ ਜਦੋਂ ਇਹ ਦੋਵੇਂ ਡੁੱਬ ਜਾਂਦੇ ਨੇ ਤਾਂ ਫਿਰ ਚਾਰੇ ਪਾਸੇ ਹਨੇਰਾ ਛਾ ਜਾਂਦਾ ਹੈ। ਜ਼ਿੰਦਗੀ ਵਿੱਚ ਜਦੋਂ ਬਚਪਨ ਦੀਆਂ ਖੇਡਾਂ ਖਤਮ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਫਿਰ ਕਿਸਮਤ ਦੀਆਂ ਖੇਡਾਂ ਸ਼ੁਰੂ ਹੋ ਜਾਂਦੀਆਂ ਨੇ। ਲੋਕਾਂ ਨੂੰ ਆਪਣੀ ਖਾਲੀ ਜੇਬ ਦਿਖਾ ਦਿਓ, ਉਹ ਆਪਣਾ ਅਸਲੀ ਚਿਹਰਾ ਦਿਖਾ ਦੇਣਗੇ। ਇਹੀ ਜੀਵਨ ਦੀ ਵਿਸ਼ੇਸ਼ਤਾ ਹੈ ਕਿ ਜ਼ਿੰਦਗੀ ਦੇ ਉਹ ਕਰਜ਼ ਵੀ ਚੁਕਾਉਣੇ ਪੈਂਦੇ ਨੇ ਜੋ ਅਸੀਂ ਕਦੇ ਲਏ ਹੀ ਨਹੀਂ ਹੁੰਦੇ। ਜਦੋਂ ਸਮਾਂ ਮਾੜਾ ਹੋਵੇ ਤਾਂ ਸਕੂਨ ਦੇਣ ਵਾਲੇ ਵੀ ਦਰਦ ਦੇ ਜਾਂਦੇ ਨੇ। ਪਿਆਰ ਗਣਿਤ ਦੇ ਸਵਾਲ ਵਾਂਗ ਹੁੰਦਾ ਹੈ, ਕਿਸੇ ਨੂੰ ਸਮਝ ਨਹੀਂ ਆਉਂਦਾ ਤੇ ਕਿਸੇ ਤੋਂ ਹੱਲ ਨਹੀਂ ਹੁੰਦਾ। ਕਹਿੰਦੇ ਨੇ ਕਿ ਜ਼ਿੰਦਗੀ ਦੀ ਆਖਰੀ ਮੰਜ਼ਿਲ ਰੱਬ ਦਾ ਘਰ ਹੈ, ਫਿਰ ਕੁਝ ਚੰਗਾ ਜ਼ਰੂਰ ਕਰੋ, ਕਿਉਂਕਿ ਕਿਸੇ ਦੇ ਘਰ ਖਾਲੀ ਹੱਥ ਨਹੀਂ ਜਾਈਦਾ। ਜੇਬ ਵਿੱਚ ਪੈਸੇ ਹੋਣੇ ਚਾਹੀਦੇ ਨੇ, ਫਿਰ ਲੋਕ ਤੁਹਾਡੀ ਬਕਵਾਸ ਵੀ ਦਿਲੋਂ ਸੁਣਨਗੇ। ਜਿਸ ਦਿਨ ਤੁਸੀਂ ਖੁਦ ਦੀ ਕਮਾਈ ਨਾਲ ਇੱਕ ਇੱਟ ਖਰੀਦੋਗੇ, ਉਸ ਦਿਨ ਤੁਹਾਨੂੰ ਆਪਣੇ ਪਿਓ ਦੀ ਝੌਂਪੜੀ ਦੀ ਕੀਮਤ ਦਾ ਪਤਾ ਲੱਗ ਜਾਵੇਗਾ। ਸੰਸਾਰ ਬਿਲਕੁਲ ਉਸੇ ਤਰ੍ਹਾਂ ਹੈ ਜਿਵੇਂ ਤੁਸੀਂ ਇਸ ਨੂੰ ਦੇਖਣਾ ਚਾਹੁੰਦੇ ਹੋ। ਚਾਹੋ ਤਾਂ ਚਿੱਕੜ ਵਿੱਚ ਕਮਲ ਨੂੰ ਦੇਖ ਲਓ ਜਾਂ ਫਿਰ ਚੰਦ ਵਿੱਚ ਦਾਗ ਦੇਖ ਸਕਦੇ ਹੋ। ਪਰੇਸ਼ਾਨ ਹੋਣ ਨਾਲ ਕੋਈ ਸਮੱਸਿਆ ਹੱਲ ਨਹੀਂ ਹੁੰਦੀ, ਹੱਲ ਲੱਭਣ ਲਈ ਕੁਝ ਨਾ ਕੁਝ ਕਰਨਾ ਹੀ ਪੈਂਦਾ ਹੈ। ਉਹਨਾਂ ਲੋਕਾਂ ਦੇ ਪਿੱਛੇ ਕਦੇ ਨਾ ਭੱਜੋ ਜਿਨ੍ਹਾਂ ਨੂੰ ਤੁਹਾਡੀ ਕੋਈ ਪਰਵਾਹ ਹੀ ਨਹੀਂ ਹੈ। ਮੁਨਾਫੇ ਦਾ ਤਾਂ ਪਤਾ ਨਹੀਂ, ਪਰ ਵੇਚਣ ਵਾਲੇ ਤਾਂ ਯਾਦਾਂ ਨੂੰ ਵੀ ਵਪਾਰ ਬਣਾ ਕੇ ਵੇਚ ਦਿੰਦੇ ਨੇ।
ਭਰਾਵਾਂ ਦਾ ਰਿਸ਼ਤਾ ਰੱਬ ਨੇ ਦੁੱਖ ਵੰਡਾਉਣ ਲਈ ਬਣਾਇਆ ਸੀ, ਪਰ ਅਫਸੋਸ ਅੱਜ ਇਹ ਸਿਰਫ ਜਾਇਦਾਦ ਵੰਡਣ ਤੱਕ ਸੀਮਤ ਰਹਿ ਗਿਆ ਹੈ। ਸੁੱਖ ਵਿੱਚ ਸਭ ਨਾਲ ਰਹਿੰਦੇ ਨੇ, ਦੁੱਖ ਵਿੱਚ ਸਭ ਛੱਡ ਕੇ ਚਲੇ ਜਾਂਦੇ ਨੇ ਤੇ ਐਸੇ ਐਸੇ ਸਾਥ ਛੱਡ ਕੇ ਜਾਂਦੇ ਨੇ ਕਿ ਤੁਹਾਨੂੰ ਭਰੋਸਾ ਨਹੀਂ ਹੋਵੇਗਾ ਕਿ ਇਹ ਸ਼ਖਸ ਮੈਨੂੰ ਧੋਖਾ ਦੇ ਸਕਦਾ ਹੈ ਜਾਂ ਇਹ ਬੰਦਾ ਮੇਰਾ ਸਾਥ ਛੱਡ ਸਕਦਾ ਹੈ। ਜੇਕਰ ਸਫ਼ਰ ਵਿੱਚ ਠੋਕਰਾਂ ਨਾ ਖਾਧੀਆਂ ਤਾਂ ਆਪਣੀ ਮੰਜ਼ਿਲ ਦੀ ਅਹਿਮੀਅਤ ਨੂੰ ਕਿਵੇਂ ਜਾਣੋਗੇ, ਤੇ ਜੇਕਰ ਗਲਤ ਨਾਲ ਨਾ ਟਕਰਾਏ ਤਾਂ ਫਿਰ ਸਹੀ ਨੂੰ ਕਿਵੇਂ ਪਛਾਣੋਗੇ? ਜਦੋਂ ਵੀ ਟੁੱਟਣਾ ਹੋਵੇ ਇਕੱਲੇ ਹੀ ਟੁੱਟਿਓ, ਕਿਉਂਕਿ ਇਹ ਦੁਨੀਆ ਤਮਾਸ਼ਾ ਦੇਖਣ ਵਿੱਚ ਮਾਹਰ ਹੈ। ਲੋਕ ਅਫਸੋਸ ਨਾਲ ਕਹਿੰਦੇ ਨੇ ਕਿ ਇੱਥੇ ਕੋਈ ਕਿਸੇ ਦਾ ਨਹੀਂ, ਤੇ ਇਹੀ ਆਪਣੇ ਆਪ ਨੂੰ ਪੁੱਛਣਾ ਭੁੱਲ ਜਾਂਦੇ ਨੇ ਕਿ ਅਸੀਂ ਕਿਸ ਦੇ ਹਾਂ। ਦੋਸਤ, ਕਿਤਾਬ, ਰਿਸ਼ਤਾ ਤੇ ਸੋਚ, ਇਹ ਚਾਰੇ ਜੇਕਰ ਜ਼ਿੰਦਗੀ ਵਿੱਚ ਸਹੀ ਮਿਲੇ ਹੋਣ ਤਾਂ ਜ਼ਿੰਦਗੀ ਬਿਹਤਰ ਬਣ ਜਾਂਦੀ ਹੈ, ਨਹੀਂ ਤਾਂ ਇਹ ਯਕੀਨੀ ਤੌਰ ਤੇ ਬਿਖਰ ਜਾਂਦੀ ਹੈ। ਸਾਡੇ ਰਿਸ਼ਤੇ ਖਰਾਬ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਲੋਕ ਅਕਸਰ ਟੁੱਟਣਾ ਤਾਂ ਪਸੰਦ ਕਰਦੇ ਨੇ, ਪਰ ਉਹ ਕਦੇ ਝੁਕਦੇ ਨਹੀਂ। ਕਿਸੇ ਨਾਲ ਇੰਨੀ ਵੀ ਡੂੰਘੀ ਰੰਜਿਸ਼ ਨਾ ਰੱਖੋ ਕਿ ਭਵਿੱਖ ਵਿੱਚ ਸਮਝੌਤਾ ਕਰਨ ਦੀ ਗੁੰਜਾਇਸ਼ ਹੀ ਨਾ ਰਹੇ। ਜ਼ਿੰਦਗੀ ਕਿਸੇ ਦੀ ਵੀ ਬੁਰੀ ਨਹੀਂ ਹੁੰਦੀ, ਬਸ ਮਾੜੇ ਲੋਕ ਹੀ ਮਿਲ ਕੇ ਇਸ ਨੂੰ ਖਰਾਬ ਕਰ ਦਿੰਦੇ ਨੇ। ਇੱਕ ਅਜੀਬ ਆਦਤ ਤੇ ਅਵੱਲਾ ਜਿਹਾ ਸੁਭਾਅ ਹੈ ਮੇਰਾ ਕਿ ਪਿਆਰ ਹੋਵੇ ਜਾਂ ਨਫ਼ਰਤ, ਮੈਂ ਇਹ ਬਹੁਤ ਸ਼ਿੱਦਤ ਨਾਲ ਕਰਦਾ ਹਾਂ। ਕੌਣ ਕਹਿੰਦਾ ਹੈ ਕਿ ਪੈਸਾ ਸਭ ਕੁਝ ਖਰੀਦ ਸਕਦਾ ਹੈ? ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਟੁੱਟੇ ਹੋਏ ਵਿਸ਼ਵਾਸ ਨੂੰ ਵਾਪਸ ਖਰੀਦ ਕੇ ਦਿਖਾ ਦਿਓ। ਸੁੰਦਰਤਾ ਤਾਂ ਮੁਫਤ ਵਿੱਚ ਮਿਲਦੀ ਹੈ, ਖਰਚਾ ਤਾਂ ਨਕਲੀਪਨ ਲਈ ਕਰਨਾ ਪੈਂਦਾ ਹੈ। ਜਿਵੇਂ ਹੀ ਮੋਹ ਖਤਮ ਹੁੰਦਾ ਹੈ, ਫਿਰ ਗਵਾਉਣ ਦਾ ਡਰ ਵੀ ਦੂਰ ਹੋ ਜਾਂਦਾ ਹੈ। ਫਿਰ ਉਹ ਦੌਲਤ ਹੋਵੇ, ਕੋਈ ਚੀਜ਼ ਹੋਵੇ, ਰਿਸ਼ਤੇ ਹੋਣ ਜਾਂ ਫਿਰ ਜ਼ਿੰਦਗੀ। ਆਪਣੇ ਆਪ ਉੱਪਰ ਵਿਸ਼ਵਾਸ ਰੱਖੋ, ਫਿਰ ਦੇਖਿਓ ਇੱਕ ਦਿਨ ਅਜਿਹਾ ਆਵੇਗਾ ਕਿ ਜਦੋਂ ਘੜੀ ਦੂਜਿਆਂ ਦੀ ਹੋਵੇਗੀ ਪਰ ਸਮਾਂ ਤੁਹਾਡਾ ਹੋਵੇਗਾ। ਦਿਲ ਤੋਂ ਗੱਲ ਕਰਨ ਵਿੱਚ ਤੇ ਦਿਲ ਰੱਖਣ ਲਈ ਗੱਲ ਕਰਨ ਵਿੱਚ ਬਹੁਤ ਫਰਕ ਹੁੰਦਾ ਹੈ। ਲੋਕਾਂ ਨੂੰ ਇਹ ਤਾਂ ਦਿਖ ਜਾਂਦਾ ਹੈ ਕਿ ਅਸੀਂ ਬਦਲ ਗਏ ਹਾਂ, ਪਰ ਇਹ ਕਦੇ ਨਹੀਂ ਦੇਖਦੇ ਕਿ ਉਹਨਾਂ ਦੀ ਕਿਹੜੀ ਗੱਲ ਨੇ ਸਾਨੂੰ ਬਦਲ ਕੇ ਰੱਖ ਦਿੱਤਾ ਹੈ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਸ਼ੁਕਰੀਆ।